ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ।
ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜੇ ਦਾ ਨਗਰ ਕੀਰਤਨ ਆ।
ਤੇ ਅਸੀਂ ਇਹ ਜਿਹੜੀ ਨਵੀਂ ਟਰੇ ਆ, ਇਹਦੇ 'ਚ ਲੈ ਕੇ ਚੱਲੇ ਆ।
ਲੱਕੜ ਦੀ ਸੋਹਣੀ ਲੱਗਦੀ ਆ, ਭਾਰੀ ਆ।
ਹਾਂ।
ਮਸਾਂ ਚੱਕੀ ਆ, ਪਰ ਲੱਕ ਜਾਂਦੀ।
ਗੋਲ ਜੀ ਆ, ਬੜੀ ਸੋਹਣੀ ਆ।
ਲੱਕੜ ਦੀ।
ਚਲੋ। ਅੱਛਾ, ਸਤਿ ਸ਼੍ਰੀ ਅਕਾਲ ਬਾਬੂ। ਪੈਸੇ ਦਿੱਤੇ ਸੀ ਡੈਡੀ ਨੇ? ਆਹ ਫੜ।
ਮੈਂ ਨੱਕ ਜਿਹੇ ਤੇ ਦੇਖੀ ਕੀ ਖੁਰਕ ਜਿਹੀ ਹੁੰਦੀ ਆ।
ਮੱਛਰ ਸੀਗਾ। ਚੱਲ ਚੱਲੀਏ। ਦੇਖੋ ਕਿੰਨਾ ਇਕੱਠ ਆ ਇੱਥੇ।
ਉਹ ਆ ਗਿਆ ਸਾਹਮਣੇ ਸਾਹਮਣੇ।
ਉਹ ਰਿਹਾ ਡੈਡੀ, ਆਈ ਗਿਆ, ਝਾੜੂ ਫੜਿਆ ਆ ਹੱਥ 'ਚ। ਚਲੋ ਗਾਇਸ, ਹੁਣ ਤੁਹਾਨੂੰ ਆਪਾਂ ਉੱਥੇ ਜਾ ਕੇ ਮਿਲਦੇ ਆ। ਉਹ ਡੈਡੀ ਆ ਗਿਆ ਸ਼ਾਇਦ। ਡੈਡੀ ਮੇਰੇ ਖਿਆਲ ਨਾਲ ਟਰੇ ਫੜੂਗਾ। ਹਾਂ, ਆ ਗਿਆ ਡੈਡੀ, ਹੁਣ ਟਰੇ ਫੜੂਗਾ ਨਾ।
ਹਾਂ, ਭਾਰੀ।
ਚਲ।
ਭਾਰੀ ਆ, ਮੈਂ ਤਾਂ ਬੜਾ ਦੇਖ ਲਿਆ।
ਦੀਪਾ ਤੇ ਉਹ ਬਾਈ ਬੰਨ ਆਇਆ ਵਾ। ਆ ਪੱਗ ਵਾਲਾ ਬਾਈ।
ਮੈਂ ਤਾਂ ਭਾਰੀ।
ਅੱਛਾ, ਸਤਿ ਸ਼੍ਰੀ ਅਕਾਲ ਬੁਲਾਉਣੀ, ਬੁਲਾਉਣਾ।
ਹਾਂ ਬਾਈ ਦੀਪੇ।
ਸਤਿ ਸ਼੍ਰੀ ਅਕਾਲ। ਚਲੋ ਬਾਈ।
ਇੱਕ ਪਲੇਟ ਲੈ ਲਾਂਗੇ।
ਆਂਟੀ, ਸਤਿ ਸ਼੍ਰੀ ਅਕਾਲ।
ਆ ਪਿਆ ਹੁਣ।
ਹਾਂ,
ਹਾਂਜੀ। ਨਹੀਂ ਨਹੀਂ, ਹਜੇ ਤਾਂ ਕਲੀ ਪਾ ਰਹੇ ਆ, ਰੰਗੋਲੀ ਬਣਾ ਰਹੇ ਆ। ਰੰਗੋਲੀ ਦੇ ਗੱਟੇ ਪਏ ਇੱਧਰ, ਰੰਗੋਲੀ ਬਣਾਈ ਜਾਂਦੇ ਆ।
ਰੀਟੇਕ। ਇੱਧਰੋਂ ਮੰਮੀ ਆ ਬਣਾ ਕੇ ਲੈ ਕੇ ਆਈ ਹੈ ਗੁਲਦਸਤਾ ਛੋਟਾ ਜਿਹਾ ਬਾਬੇ ਲਈ।
ਭੁੱਲ ਗਈ ਸੀਗੀ ਛੇਤੀ ਛੇਤੀ।
ਪਹਿਲਾਂ ਭੁੱਲ ਗਈ ਸੀ, ਹੁਣ ਫੇਰ ਦੁਬਾਰਾ ਤੋਂ ਬਣਾ ਕੇ ਲੈ ਕੇ ਆਈ। ਉਰੇ ਆ ਦੇਖ, ਇੱਧਰ ਰੰਗੋਲੀ ਵੇਖ ਕਿੰਨੀ ਵਧੀਆ ਬਣਾ ਰਹੇ ਆ।
ਹਾਂ,
ਤਿੰਨ ਫੁੱਲ ਬਣਾ ਕੇ ਥੱਲੇ ਕਿੰਨਾ ਸੋਹਣਾ ਬਣਾ ਰਹੇ ਆ ਨਾ।
ਗੇਂਦਾ।
ਗਮਲਾ ਬਣਾਇਆ ਵਾ। ਹੁਣ ਇਹ ਸਾਰੇ ਪਿੰਡਾਂ 'ਚ ਟ੍ਰੈਂਡ ਜਿਹਾ ਚੱਲ ਪਿਆ ਹਨਾ, ਮਤਲਬ ਕਿ ਅੱਗੇ ਨਹੀਂ ਬਣਾਉਂਦੇ ਹੁੰਦੇ ਸੀਗੇ। ਇਹਦੇ 'ਚ ਬਰੂਦਾ ਐਡ ਕਰਕੇ ਰੰਗਾਂ 'ਚ ਤੇ ਉਹ ਵੱਧ ਜਾਂਦੇ ਆ ਰੰਗ। ਦੇਖੋ ਕਿੰਨੇ ਜਾਣੇ ਲੱਗੇ ਆ। ਸਾਰੇ ਪਿੰਡ 'ਚ ਇਹਨਾਂ ਨੇ ਬਣਾ ਦੇਣੇ ਆ ਇਹ।
ਆਹੀ। ਇਹ ਨਹੀਂ, ਉਹ ਗੁੜਹਲ ਜਾਂ ਨਹੀਂ, ਗਲੇਰ ਦੀ।
ਲੈ ਮੈਂ ਸੁਣੀ ਨੂੰ ਖਾ ਕੇ ਭੈਣ ਨੇ ਆਖਿਆ।
ਦਿਖਾਇਓ। ਇੱਧਰ ਆਪਣਾ ਦੁੱਧ। ਮੰਮੀ ਦੇਖੀ, ਦੁੱਧ ਠੰਡਾ ਤਾਂ ਨਹੀਂ ਹੋ ਗਿਆ? ਹੱਥ ਲਾ ਦਿਖਾਇਓ ਮਾੜੇ ਜਿਹੇ ਚੱਕ ਕੇ। ਮੰਮੀ, ਮੰਮੀ, ਇੱਧਰਲੀ ਸਾਈਡ ਚਾਹ ਪਈ ਆ ਤੇ ਭਾਂਡੇ ਪਏ ਆ, ਗਲਾਸ ਸਾਰੇ। ਇਹ ਜਦੋਂ ਚਾਹ ਵਰਤਾਉਣਗੇ। ਤੇ ਇੱਧਰਲੀ ਸਾਈਡ ਆ ਘਰ ਬਣਦਾ ਵਾ, ਠੀਕ ਆ। ਤੇ ਇੱਧਰ ਇਹਨਾਂ ਨੇ ਚਾਹ ਬਣਾਈ ਸੀਗੀ, ਚਾਹ ਬਣ ਗਈ ਆ। ਹੁਣ ਕੰਮ ਕੁਮ ਬਣਾ ਕੇ ਮਤਲਬ ਰੱਖੀ ਹੋਈ ਹੈ, ਜਦੋਂ ਨਗਰ ਕੀਰਤਨ ਆਵੇ ਉਦੋਂ ਵਰਤਾਉਣਗੇ। ਤੇ ਸਾਰਾ ਭਾਂਡੇ ਭੁੰਡੇ ਧੋਤੇ ਹੋਏ ਆ। ਟਾਈਮ ਮੈਂ ਤੇਰੀ ਫੋਟੋ ਖਿੱਚਾਂ, ਫੋਟੋ ਖਿੱਚਾਂ ਤੇਰੀ।
ਸੋਹਣਾ
ਪਿੱਛੇ ਹੋ, ਬਸ ਹੋ ਗਈ।
ਕੰਮ ਕਰਦੀ।
ਮੰਮੀ ਆ ਚੱਕ ਕੇ ਦਿਖਾਈ ਮਾੜਾ ਜਿਹਾ।
ਹਾਂ, ਨਹੀਂ ਇਹ।
ਮੰਮਾ, ਮੰਮੀ, ਮੰਮੀ,
ਅੱਛਾ, ਉਹ ਜਿਹੜਾ ਦੂਜੇ ਤੇ ਤੁਹਾਡਾ ਬੀਜਿਆ ਹੈ ਹਨਾ?
ਮੰਮੀ ਆ ਚੱਕ ਕੇ ਦਿਖਾਈ।
ਪਾਲਕੀਆਂ ਚਹੇਤੀਆਂ ਉਧਰ ਗਈਆਂ। ਆਹ ਤੁਹਾਡੀ ਪਲੇਟ ਪਿਛਲੀ ਵਾਰੀ ਮੈਂ ਨਾਲ ਚਲੇ ਗਈ ਸੀ, ਫਿਰ ਮੈਂ ਲੈ ਗਈ।
ਗਲਾਸ ਆ, ਬਰਫੀ ਆ, ਹਾਂ, ਤੇ ਦੁੱਧ ਆ।
ਹਾਂ, ਫਿਰ ਮੈਂ ਉਧਰ ਲੈ ਗਈ ਸੀ।
ਵੈਸੇ ਇਹਨਾਂ ਨੇ ਇੱਕ ਹੋਰ ਰੰਗੋਲੀ ਬਣਾਤੀ ਆ ਛੋਟੀ ਜੀ ਤੇ ਐਰੋ ਬਣਾਇਆ ਨਾਲ। ਰੰਗੋਲੀ ਕਿੰਨੀ ਸੋਹਣੀ ਬਣਾਤੀ ਨਾ।
ਹਾਂ।
ਝਾੜੂ ਮਾਰਨ ਵਾਲੀ ਸੰਗਤ ਵੀ ਨਾਲ ਆ, ਸੇਵਾਦਾਰ, ਨਗਾੜਾ।
ਤੇ ਕੁਰਸੀ ਲੈ ਆ, ਇੱਥੇ ਕੁਰਸੀ ਲੈ ਕੇ ਬਹਿ ਜਾ।
ਕਿੰਨਾ ਕਿੰਨਾ ਸੋਹਣਾ ਬਣਾਇਆ ਨਾ ਨਗਰ ਕੀਰਤਨ ਹਨਾ। ਇੱਧਰ ਦਰੀ ਵਿਛਾਉਂਦੇ ਆ। ਦੇਖੋ ਕਿੰਨੀ ਸੰਗਤ ਇਕੱਠੀ ਹੋਈ ਜਾਂਦੀ ਆ। ਬਹੁਤ ਸੰਗਤ ਆ ਪਿੱਛੇ। ਤੁਹਾਨੂੰ ਬਾਹਰ ਜਾ ਕੇ ਮੈਂ ਵੀਡੀਓ ਬਣਾ ਕੇ ਦਿਖਾਉਂਦੀ, ਨਾਲੇ ਆਪਾਂ ਮੱਥਾ ਟੇਕਣਾ ਵਾ।
ਆ ਜਥਾ ਜਸਵੰਤ ਸਿੰਘ ਦੀਵਾਨਾ ਵੱਲੋਂ ਬਹੁਤ ਸਾਰਾ ਸਤਿਕਾਰ, ਪਰਮਾਤਮਾ ਇਹਨਾਂ ਦੀ ਕਮਾਈਆਂ 'ਚ ਬਰਕਤਾਂ ਪਾਵੇ। ਲਓ, ਮੈਂ ਕਵਿਤਾ ਸ਼ੁਰੂ ਕਰਨ ਲੱਗਾ ਏ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਚਮਕੌਰ ਦੀ ਗਲੀ ਚੋਂ ਉੱਚ ਦਾ ਪੀਰ ਬਣ ਕੇ ਨਿਕਲੇ, ਦੁਸ਼ਮਣਾਂ ਨੇ ਸਿਰ ਝੁਕਾਇਆ ਪਰ
ਲਓ ਜੀ, ਦੁੱਧ ਆਪਾਂ ਪਿਲਾਤਾ ਵਾ ਬਾਬਾ ਜੀ ਨੂੰ ਤੇ ਹੁਣ ਆਪਣਾ ਬਸ ਜੱਗ ਬਾਹਰ ਉਹ ਲੈ ਕੇ ਆਉਣਾ ਤੇ ਹੁਣ ਆਪਾਂ ਚੱਲਦੇ ਆ ਨਗਰ ਕੀਰਤਨ ਕੋਲ।
ਇਤਿਹਾਸ ਮੈਂ ਤੇ ਅੱਜ ਤੱਕ ਪੜ੍ਹਿਆ ਨਹੀਂ। ਦੀਵਾਨਾ ਸਾਹਿਬ ਹੁਣੀ ਬਹੁਤ ਵੱਡੇ ਤਕੜੇ ਵਿਦਵਾਨ ਹੈ, 35-40 ਮੁਲਕਾਂ 'ਚ ਘੁੰਮ ਚੁੱਕੇ ਆ। ਆਪ ਸੰਗਤਾਂ ਨੇ ਸੁਣਿਆ ਹੋਵੇ ਤੇ ਦੱਸ ਦਿਓ, ਪਰ ਬੇਨਤੀ ਹੈ ਕਿ ਜਦੋਂ ਵੀ ਸੰਗਤ ਵਿੱਚ ਇਤਿਹਾਸ ਆਪ ਜੀ ਸੁਣਾਉਂਦੇ ਹੁੰਦੇ ਹੋ, ਉਦੋਂ ਜੋੜੇ ਝਾੜਨ ਦੇ ਯੋਗ ਪਹਿਲਾਂ ਜ਼ਰੂਰ ਬਣਿਆ ਜਾਵੇ। ਉਹ ਇਤਿਹਾਸ ਜਾਂ ਕਵਿਤਾ ਜੋ ਵੀ ਆਪ ਸੁਣਾਉਣ ਜਾ ਰਹੇ ਹੋ, ਉਹ ਕਮ ਸੇ ਕਮ ਕਿਸੇ ਸਿਆਣੇ ਸਤਿਪੁਰਸ਼ ਕੋਲੇ, ਸਿਆਣੇ ਬੰਦੇ ਕੋਲੇ ਬਹਿ ਕੇ ਉਹਨੂੰ ਸੁਣਾ ਕੇ ਉਹਨੂੰ ਪੁੱਛ ਲਿਆ ਕਰੋ। ਸੋਭਾ ਦੇ ਖਿਲਾਫ ਕੋਈ ਸ਼ਬਦ ਤੇ ਨਹੀਂ ਲਿਖਿਆ ਗਿਆ। ਵਾਹਿਗੁਰੂ ਗੁਰੂ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ਣ ਯੋਗ ਹੈ, ਸਾਰਿਆਂ ਨੂੰ ਸੁਮੱਤ ਬਖਸ਼ਣ, ਦਾਸਰਿਆਂ ਦੇ ਸਿਰ ਤੇ ਵੀ ਮਿਹਰਾਂ ਭਰਿਆ ਹੱਥ ਰੱਖਣ। ਹੋਈਆਂ ਭੁੱਲਾਂ ਦੀ ਖਿਮਾ ਮੰਗਦੇ ਹੋਏ ਆਪ ਜੀ ਦੇ ਸਨਮੁਖ ਸਰਪੰਚ ਜਸਵੰਤ ਸਿੰਘ ਜੀ ਦੀਵਾਨਾ ਢਾਡੀ ਜਥੇ ਸਮੇਤ ਇਤਿਹਾਸ ਦੀ ਲੜੀ ਨੂੰ ਅੱਗੇ ਤੋਰਨਗੇ।
ਵਿੱਚੋਂ ਬੋਲਦਿਆਂ ਕਈ ਵਾਰ ਸਮਾਂ ਥੋੜਾ ਹੁੰਦਾ, ਕਈ ਵਾਰੀ ਬੋਲਦਿਆਂ।
ਗੋਬਿੰਦ ਸਿੰਘ ਮਹਾਰਾਜ ਨਾ ਚਮਕੌਰ ਦੀ ਗੜੀ ਚੋਂ ਚੱਲਦੇ ਆ, ਉਹਨਾਂ ਨੇ ਤਾੜੀ ਮਾਰੀ, ਕਹਿਣ ਲੱਗੇ ਮੈਂ ਲੁਕ ਛਿਪ ਕੇ ਨਹੀਂ ਜਾਣਾ। ਉਹਨਾਂ ਨੇ ਕਿਹਾ ਸੀ ਇਹ ਹਿੰਦ ਦੇ ਪੀਰ ਰਵਤ। ਕੌਣ ਲਿਖਦਾ? ਇਹ ਬਹੁਤ ਸੋਹਣਾ ਲਿਖਦਾ ਹੈ ਲੇਖਕ ਲਿਖਾਰੀ ਅੱਲਾ ਯਾਰ ਖਾਂ ਜੋਗੀ। ਉਹਨੇ ਲਿਖਿਆ ਅੱਲਾ ਯਾਰ ਖਾਂ ਜੋਗੀ ਨੇ ਕਿ ਹਿੰਦ ਦੇ ਪੀਰ ਰਵਤ, ਮਤਲਬ ਕਿ ਹਿੰਦ ਦਾ ਪੀਰ ਚੱਲਿਆ, ਉੱਚ ਦਾ ਪੀਰ ਇੱਥੋਂ ਨਹੀਂ ਸੀ ਮਹਾਰਾਜ ਬਣੇ, ਹਿੰਦ ਦਾ ਪੀਰ ਚੱਲੇ। ਰੋਕ ਕੇ ਦਿਖਾਓ ਜਾਂਦਾ ਪੀਰ ਹਿੰਦ ਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਆਪਣਾ ਕਲਗੀ, ਤੋੜਾ, ਜੋੜਾ ਸਭ ਕੁਝ ਦੇ ਕੇ ਪੰਥ ਦੇ ਹਵਾਲੇ ਕਰਕੇ ਮੇਰੇ ਪਾਤਸ਼ਾਹ ਨੰਗੇ ਪੈਰੀ ਚੱਲਦੇ ਨੇ। ਤੇ ਉਹਨੂੰ ਕਰਤਾਰ ਸਿੰਘ ਬਲੱਗਣ ਬੜਾ ਸੋਹਣਾ ਲੱਗਦਾ ਹੈ। ਕਰਤਾਰ ਸਿੰਘ ਬਲੱਗਣ ਨੇ ਲਿਖਿਆ, ਕਹਿੰਦਾ ਗੁਰੂ ਪਾਤਸ਼ਾਹ ਜਦੋਂ ਅੱਗੇ ਤੁਰੇ ਜਾਂਦੇ ਨੇ ਨਾ, ਪੈਰ ਥੱਲੇ ਜਿਹੜੀ ਲੋਥ ਦੀ ਗੱਲ ਕਰੀ ਹੈ ਮੇਰੇ ਵੀਰ ਨੇ, ਉਦੋਂ ਪਾਤਸ਼ਾਹ ਦੇ ਨਾਲ ਸਾਹਿਬਜ਼ਾਦੇ ਦੀ ਜਿਹੜੀ ਲਾਸ਼ ਹੈ, ਡੈੱਡ ਬੋਡੀ ਹੈ, ਉਹਦੇ ਨਾਲ ਪੈਰ ਟਕਰਾ ਗਿਆ। ਉੱਤੋਂ ਚਮਕੀ ਬਿਜਲੀ, ਬਿਜਲੀ ਨੇ ਚਮਕ ਮਾਰੀ, ਥੱਲੇ ਧਰਤੀ ਦੇ ਉੱਤੇ ਆਇਆ। ਮਾਂ ਪਾਤਸ਼ਾਹ ਦੇਖ ਕੇ ਅੱਗੇ ਲੰਘ ਚੱਲੇ। ਲੇਕਿਨ ਜਿਹੜੇ ਗੁਰੂ ਪਾਤਸ਼ਾਹ ਦਾ ਪਿਆਰਾ ਆਵਾਜ਼ ਮਾਰ ਕੇ ਕਹਿਣ ਲੱਗਿਆ, ਉਹ ਮੇਰੇ ਸਾਹਿਬਾ, ਇੰਨਾ ਨਿਰਮੋਹਾ ਹੋ ਕੇ ਤੁਰ ਚੱਲਿਆ, ਇੰਨਾ ਨਿਰਮੋਹਾ ਹੋ ਕੇ ਤੁਰ ਚੱਲਿਆ। ਗੁਰੂ ਪਾਤਸ਼ਾਹ ਦਾ ਇਤਿਹਾਸ ਬੜਾ ਲੰਬਾ ਹੈ। ਮੈਂ ਆਪ ਜੀ ਨਾਲ ਆਪਣੇ ਜਿੱਥੋਂ ਮੈਂ ਆਪਣਾ ਇਤਿਹਾਸ ਛੱਡਿਆ ਉੱਥੋਂ ਇਤਿਹਾਸ ਦੀ ਸਾਂਝ ਪਾਉਣੀ ਚਾਹੁੰਦਾ। ਨਾਲ ਬਹੁਤ ਧੰਨਵਾਦ ਤੇਰਾ। ਉਹ ਨਹੀਂ, ਉੱਚ ਦਾ ਪੀਰ ਨਹੀਂ ਕਹਿਣਾ, ਹਿੰਦ ਦਾ ਪੀਰ ਕਹਿਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਪੰਜਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਕੇ ਅੱਗੇ ਨੂੰ ਤੁਰ ਚੱਲੇ। ਮੈਂ ਪਿਛਲੇ ਪੜਾਅ ਤੇ ਕਿਹਾ ਸੀ, ਇੱਕ ਨੌਜਵਾਨ ਕੁੜੀ ਉਹ ਆਵਾਜ਼ ਮਾਰਦੀ ਆ, ਦੀਪ ਸਿੰਘ। ਹੁਣ ਕਹੋਗੇ ਭਾਈ ਸਾਹਿਬ ਕਿਹੜੀ ਕੁੜੀ ਹੈ? ਇਹ ਕਵੀ ਦਾ ਖਿਆਲ ਹੈ, ਕਵੀ ਦੀ ਉਡਾਰੀ ਹੈ, ਕਵੀ ਉਡਾਰੀ ਭਰਦਾ ਹੈ। ਉਹ ਦੀਪ ਸਿੰਘ ਨੇ ਆਪਣੇ ਖੰਡੇ ਤੇ ਹੱਥ ਪਾ ਲਿਆ, ਕਹਿਣ ਲੱਗਾ ਕੌਣ ਆ, ਕੋਈ ਸੀਆਈਡੀ ਵਾਲੀ ਕੁੜੀ ਨਾ ਹੋਵੇ। ਲੇਕਿਨ ਬਾਬਾ ਦੀਪ ਸਿੰਘ ਜੀ ਕਹਿਣ ਲੱਗਾ, ਕੁੜੀਏ ਕੌਣ ਆ ਤੂੰ? ਦੀਪ ਸਿੰਘ ਤੂੰ ਡਰ ਗਿਆ ਲੱਗਦਾ, ਮੈਨੂੰ ਪਤਾ ਅੰਦਰ ਕੀ ਕਹਿ ਕੇ ਆਇਆ ਪੰਜਵੇਂ ਪਾਤਸ਼ਾਹ ਦੇ ਚਰਨਾਂ ਵਿੱਚ। ਕਹਿੰਦਾ ਮੈਂ ਅਰਦਾਸ ਕਰਕੇ ਆਇਆ। ਕਹਿੰਦੀ ਮੈਂ ਕੋਲੇ ਖੜੀ ਸੀ, ਤੇਰੀ ਅਰਦਾਸ ਸੁਣੀ ਆ। ਕਿਹੜੀ ਅਰਦਾਸ ਕਰੀ ਹੈ? ਤੂੰ ਕਹਿੰਦਾ ਸੀ ਮੈਂ ਜਿੰਦਾ ਰਹਾਂਗਾ। ਕਹਿੰਦਾ ਹਾਂ ਬਿਲਕੁਲ ਜਿੰਦਾ ਰਹਾਂਗਾ। ਮੈਂ ਬਲਵਾਨ ਹਾਂ, ਮੈਂ ਤਾਂ ਜਿਹਨੂੰ ਆਪਣੇ ਮੂੰਹ ਵਿੱਚ ਪਾ ਲਿਆ ਕਦੇ ਛੱਡਿਆ ਨਹੀਂ। ਤੇ ਤੂੰ ਚੱਲਿਆ ਇੱਥੋਂ ਦਰਬਾਰ ਸਾਹਿਬ ਅੰਮ੍ਰਿਤਸਰ ਦੂਰ ਹੈ, ਪਹੁੰਚੇਗਾ? ਚੱਲ ਤੂੰ ਆਪਣਾ ਜ਼ੋਰ ਲਾ। ਹੁਣ ਬਾਬਾ ਦੀਪ ਸਿੰਘ ਕਹਿਣ ਲੱਗਾ ਤੇਰਾ ਕੰਮ ਹੈ ਮੌਤ, ਤੂੰ ਆਪਣਾ ਕੰਮ ਕਰ, ਖਾਲਸਾ ਆਪਣਾ ਕੰਮ ਕਰੇਗਾ, ਖਾਲਸਾ ਨੇ ਆਪਣੀ ਗੱਲ ਕਰਨੀ ਹੈ। ਹੁਣ ਹੋਣੀ ਕਹਿਣ ਲੱਗੀ, ਦੀਪ ਸਿੰਘ ਤੂੰ ਦੇਖ ਲੈ, ਚੱਲਿਆ ਤਾਂ ਹੈਗਾ ਅੱਗੇ ਨੂੰ, ਇਹ ਗੱਲ ਦੇਖ ਲੈ, ਸੋਚ ਲੈ, ਦੇਖ ਕੇ ਨੀਵੀਂ ਨਹੀਂ ਪਾ ਸਕਦਾ। ਉਹ ਕਹਿਣ ਲੱਗਿਆ ਆ ਪਲ ਪਲ ਦੇ ਪੰਜਿਆਂ 'ਚ ਕਦੇ ਬਾਜ ਨਹੀਂ ਰਹਿੰਦੇ ਜੀ, ਇਹ ਜ਼ੁਲਮ ਦੀਆਂ ਨੀਹਾਂ 'ਚ ਕਦੇ ਰਾਜ ਨਹੀਂ ਰਹਿੰਦੇ। ਜਿਹੜੀ ਕੌਮ ਨੂੰ।
ਪੈ ਜੇ ਸਿਰ ਝੁਕਾ ਕੇ ਤੁਰਨ ਦੀ ਆਦਤ ਉਸ ਕੌਮ ਦੇ ਸਿਰ ਤੇ ਕਦੇ ਤਾਜ ਨਹੀਂ ਰਹਿੰਦੇ। ਇੱਕ ਪਾਸੇ ਹੋਣੀ ਸਵਾਲ ਕਰਦੀ ਹੈ ਤੇ ਬਾਬਾ ਦੀਪ ਸਿੰਘ ਜਿਵੇਂ ਜਵਾਬ ਦਿੰਦਾ ਹੈ, ਉਹਨਾਂ ਲਾਈਨਾਂ ਦਾ ਜਿਹੜਾ ਲਿਖਾ ਹੈ ਮੇਰੇ ਸਾਥੀ ਪੁਰਸ਼ੋਤਮ ਸਿੰਘ ਰੜੀਆਂ, ਸਰੰਗੀ ਮਾਸਟਰ ਜਗਦੀਸ਼ ਸਿੰਘ ਤੂਫਾਨ, ਮੇਰੇ ਸਾਥੀ ਜਗਜੀਤ ਸਿੰਘ ਜੀ ਪੁੱਟੀ ਵਾਲਾ, ਦਾਸ ਜਸਵੰਤ ਸਿੰਘ ਦੀਵਾਨਾ, ਉਹਨਾਂ ਲਾਈਨਾਂ ਨੂੰ ਗਾ ਕੇ ਇਉਂ ਕਹਿ ਰਹੇ।
ਸੁਣ ਲੈ ਗੱਲ ਦੀਪ ਸਿੰਘ ਤੂੰ, ਸੁਣ ਲੈ ਗੱਲ ਦੀਪ ਸਿੰਘ ਤੂੰ, ਮੈਨੂੰ ਨਹੀਂ ਜਾਣਦਾ, ਅੱਜ ਤੱਕ ਮੈਂ ਛੱਡਿਆ ਹੈ ਨਹੀਂ ਛਾਤੀ ਕੋਈ ਤਾਣਦਾ, ਜਿਹੜਾ ਬੰਗਾਰੇ ਮੈਨੂੰ ਕੱਟਦੀ ਗੁਮਾਨ ਮੈਂ, ਮਰਨਾ ਤੂੰ ਮਾਣ ਖਾਲਸਾ ਹੋਣੀ ਬਲਵਾਨ ਮੈਂ, ਮਰਨਾ ਤੂੰ ਮਾਣ ਖਾਲਸਾ। ਤੇਰੇ ਨਾਲ ਬਹੁਤ ਸਿੰਘਾਂ ਦੀ ਸਾਂਝ ਪੁਰਾਣੀ ਏ, ਤੇਰੇ ਨਾਲ ਬਹੁਤ ਸਿੰਘਾਂ ਦੀ ਸਾਂਝ ਪੁਰਾਣੀ ਏ, ਹੁਣ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਣ ਸਤਿਕਾਰ ਭੇਜਿਆ ਗਿਆ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਇਸ ਪੜਾਅ ਵਾਲੇ ਗੁਰਮੁਖ ਪਿਆਰਿਆਂ ਨੇ ਬਹੁਤ ਹੀ ਵਧੀਆ ਉਚੇਚੇ ਪ੍ਰਬੰਧ ਕੀਤੇ। ਪੜਾਅ ਵਾਲੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ। ਸਤਿਗੁਰੂ ਪਾਤਸ਼ਾਹ ਪੜਾਅ ਵਾਲੀਆਂ ਸੰਗਤਾਂ ਦਾ ਕੀਤਾ ਲੇਖੇ ਲਾਉਣ, ਇਹਨਾਂ ਦੀ ਸੇਵਾ ਸਫਲੀ ਕਰਨ, ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਦਾਨ ਦੀਆਂ ਦਾਤਾਂ ਬਖਸ਼ਣ। ਬੇਅੰਤ ਸੰਗਤਾਂ ਨੇ ਮਾਇਆ ਸਫਲੀ ਕੀਤੀ ਹੈ। ਗੁਪਤ ਦਾਨ 100 ਰੁਪਏ, ਗੁਪਤ 200 ਰੁਪਏ, ਗੁਪਤ ਦਾਨ 20 ਰੁਪਏ। ਮਾਸਟਰ ਰਾਜਵੀਰ ਸਿੰਘ ਜੀ 100 ਰੁਪਏ, ਸ਼ੈੱਡ ਇਸ ਅਸਥਾਨ ਦੀ ਪ੍ਰਬੰਧਕ ਕਮੇਟੀ ਵੱਲੋਂ 500 ਰੁਪਏ। ਭਾਈ ਨਾਜਰ ਸਿੰਘ 100 ਰੁਪਏ, ਤਰਲੋਚਨ ਸਿੰਘ ਜੀ 100 ਰੁਪਏ, ਗੁਰਚਰਨ ਸਿੰਘ ਜੀ 50 ਰੁਪਏ, ਹਰਪਾਲ ਸਿੰਘ ਜੀ ਭੁੱਲਰ 100 ਰੁਪਏ, ਹਰਦੇਵ ਸਿੰਘ ਜੀ ਭੁੱਲਰ 100 ਰੁਪਏ, ਮਾਸਟਰ ਮੁਲਤਾਨ ਸਿੰਘ ਜੀ 100 ਰੁਪਏ, ਗੁਪਤਦਾਨ 100 ਰੁਪਏ, ਗੁਪਤਦਾਨ ਹੋਰ ਬੇਅੰਤ ਮਾਇਆ ਆਈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਰਬੱਤ ਸੰਗਤਾਂ ਦੀ ਕੀਤੀ ਸੇਵਾ ਸਫਲੀ ਕਰਨ, ਘਾਲ ਖਾਏ ਪਾਉਣ, ਭਾਵਨਾਵਾਂ ਪੂਰੀਆਂ ਕਰਨ। ਸਰਬੱਤ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਅਗਲਾ ਪੜਾਅ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਲਾਉਣਾ ਹੈ। ਸੋ ਆਪਾਂ ਇਸ ਪਾਸੇ ਨੂੰ ਲੰਘਣਾ ਹੈ। ਪਹਿਲਾਂ ਪੰਜ ਪਿਆਰੇ ਸਿੰਘ ਸਾਹਿਬਾਨ ਜਾਣਗੇ, ਮਗਰ ਗੁਰੂ ਮਹਾਰਾਜ ਦੀ ਪਾਲਕੀ ਜਾਵੇਗੀ ਤੇ ਸੰਗਤਾਂ ਨੇ ਪਾਲਕੀ ਦੇ ਮਗਰ ਜਾਣਾ ਹੈ। ਹੁਣ ਪਾਲਕੀ ਲੰਘਣ ਵਾਸਤੇ ਇਧਰਲੇ ਪਾਸਿਓਂ ਸੰਗਤਾਂ ਨੂੰ ਬੇਨਤੀ ਹੈ ਕਿ ਰਸਤਾ ਖਾਲੀ ਕਰ ਦਿਓ। ਜੈਕਾਰੇ ਛੱਡ ਕੇ ਆਪਾਂ ਚਾਲੇ ਪਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਿਲ ਕੇ ਆਏ ਉਦੋਂ ਪਹਿਲਾਂ ਡੈਡੀ ਨੂੰ। ਆਹੋ, ਮੇਰੇ ਡੈਡੀ ਨੂੰ ਮਿਲੇ ਅੱਗੇ ਭੱਜ ਕੇ। ਹਾਂਜੀ।
ਆ ਛਿੰਦਰ ਬੋਰੀਆਂ ਦੀ ਘਰ ਵਾਲੀ
ਉਹ ਤਾਂ ਉੱਥੇ ਹੁੰਦੀ ਆ। ਉਹ ਦਿਸੀ ਨਹੀਂ ਮੈਂ ਕਿਹਾ ਅੱਜ ਮੈਨੂੰ।
ਲਓ ਜੀ, ਚਾਹ ਸਾਰੇ ਨੇ ਪੀ ਲਈ, ਭਾਂਡੇ ਧੋ ਤੇ ਇੱਧਰ ਅੰਕਲ ਹੁਣੀ ਗਲਾਸ ਸਾਫ਼ ਕਰੀ ਜਾਂਦੇ ਆ। ਇਹਨਾਂ ਨੇ ਸਾਰੇ ਗਲਾਸ ਐਂ ਸਾਫ਼ ਕਰਕੇ ਸੁਕਾ ਕੇ ਰੱਖ ਦੇਣੇ ਆ। ਹੁਣ ਆਪਾਂ ਚੱਲਦੇ ਹਾਂ ਜੀ ਘਰੇ ਲੈ ਕੇ ਆਪਦੇ ਭਾਂਡੇ।